ਹੈਗੇ ਆ।
ਉਹ ਗੱਤੇ ਜੇ ਫੱਟੇ ਜੇ।
ਨਾ, ਫੱਟੇ ਨਹੀਂ, ਦੂਜੀ ਇੱਕ ਕਾਗਜ਼ ਹੁੰਦੇ ਨੇ, ਮਤਲਬ ਆਹ ਦੇਖੋ, ਹੁਣ ਆਹ ਮੰਨ ਲਓ ਕਾਗਜ਼ ਹੈ, ਇਹਦੇ ਪਿੱਛੇ ਗੱਤਾ ਹੋਊਗਾ, ਪਰ ਮੂਹਰੋਂ ਉਹ ਕਾਗਜ਼ ਹੋਊ, ਚਿੱਟਾ ਹੋਊਗਾ।
ਪਤਾ ਨਹੀਂ, ਉਹੀ ਪੇਪਰ ਜੇ ਮੰਗੂ।
ਹਾਂ।
ਨਾ, ਆਪਣੇ ਕੋਲ ਉਹ ਸੂਟ ਨਹੀਂ ਹੈਗੇ, ਉਹ ਵੀ ਸੂਟਾਂ ਚੋਂ ਨਿਕਲਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਅਸੀਂ ਵਲੌਗ ਵੀ ਪਾਉਂਦੇ ਆਂਗੇ, ਸਾਡਾ ਉਹ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਉਹ ਚੈਨਲ ਦਾ ਨਾਮ ਹੈਗਾ ਜੀ ਕਾਲਿਕਾ ਵਲੌਗਸ ਤੇ ਉਹ ਚੈਨਲ ਨੂੰ ਜਾ ਕੇ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਾਡੇ ਵਲੌਗਸ ਦੇਖਣ ਤੋਂ ਪਹਿਲਾਂ ਵੀ ਸਾਡੇ ਵਲੌਗਸ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਵਿੱਚ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓਜ਼ ਤੇ ਵਲੌਗਸ ਕਿਵੇਂ ਦੇ ਲੱਗਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਪਸ਼ਮੀਨੇ ਦੇ ਸੂਟ ਨੇਗੇ। ਮੈਂ ਤੁਹਾਨੂੰ ਦਿਖਾਉਣੀ ਆ ਸਟੱਫ ਰਾਮਟੈਕਸ ਦੇ ਸੂਟ ਨੇਗੇ ਸਾਰੇ। ਪਿਓਰ ਪਸ਼ਮੀਨਾ ਰਹੇਗਾ ਸਟੱਫ ਰਾਮਟੈਕਸ ਦਾ। ਕਲਰ, ਪ੍ਰਿੰਟ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ। ਤੇ ਨਾਲ ਰਹੇਗੀ ਪਲੇਨ ਸਲਵਾਰ ਰਹੇਗੀ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਹਾਂ ਦੀ ਮੈਚਿੰਗ ਇੱਦਾਂ ਕੀ। ਲਓ ਜੀ, ਠੀਕ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਰਹੇਗਾ 1650। ਤੇ ਜਿਹੜਾ ਇਹ ਬ੍ਰਾਂਡ ਹੈਗਾ ਰਾਮਟੈਕਸ ਦਾ ਸੂਟ ਰਹੇਗਾ। ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋਗੇ, ਜਿਹੜੀ ਇਹਦੀ ਸਟੈਂਪ ਹੈਗੀ ਬਹੁਤ ਹਾਈ ਕੁਆਲਿਟੀ ਦਾ ਇਹ ਪਸ਼ਮੀਨਾ ਹੈਗਾ। ਸਟੈਂਪ ਤੁਸੀਂ ਦੇਖ ਸਕਦੇ ਹੋ, ਰਾਊਂਡ ਸ਼ੇਪ ਦੇ ਵਿੱਚ ਸਟੈਂਪ ਲੱਗੀ ਹੋਈ ਹੈਗੀ ਤੇ ਕੋਈ ਬੁਰ ਨਹੀਂ ਆਊਗਾ, ਕੁਛ ਨਹੀਂ ਆਊਗਾ। ਜਿਹੜੀਆਂ ਭੈਣਾਂ ਦੇ ਆਰਡਰ ਚੱਲਦੇ ਨੇਗੇ, ਤੁਸੀਂ ਵੀ ਆਪਣੇ ਸੂਟ ਰਖਵਾ ਸਕਦੇ ਹੋ। ਜਿਹੜੀਆਂ ਨਵੀਆਂ ਨੇ, ਤੁਸੀਂ ਲੈਣਾ ਚਾਹੁੰਦੇ ਹੋ, ਬੇਫਿਕਰ ਹੋ ਕੇ ਆਪਣੇ ਤੋਂ ਸੂਟ ਹੈ ਜਿਹੜੇ ਮੰਗਵਾ ਸਕਦੇ ਹੋਗੇ। ਪਰ ਜਿਹੜੀ ਪੇਮੈਂਟ ਹੈਗੀ ਆਪਾਂ ਗੂਗਲ ਪੇ ਕਰਾਉਣੇ ਹੈਗੇ। ਜੇ ਤੁਸੀਂ ਬਾਹਰ ਤੋਂ ਹੋਗੇ ਜਾਂ ਤੁਸੀਂ ਇੰਡੀਆ ਦੇ ਵਿੱਚ ਕਰਵਾਉਣੇ ਤਾਂ ਜੀਪੇ ਕਰਵਾ ਦਿਓ, ਨਹੀਂ ਫਿਰ ਤੁਸੀਂ ਵੈਸਟਰਨ ਯੂਨੀਅਨ ਰਾਹੀਂ ਪੇਮੈਂਟ ਕਰ ਸਕਦੇ ਹੋਗੇ ਜਾਂ ਫਿਰ ਡਾਇਰੈਕਟ ਅਕਾਊਂਟ ਦੇ ਵਿੱਚ ਪੇਮੈਂਟ ਕਰ ਸਕਦੇ ਹੋ। ਠੀਕ ਹੈ ਜੀ।
ਸੇਮ।
ਸੇਮ ਜਿਹੜਾ ਕਲਰ ਹੈ ਜੀ ਕੈਮਰੇ ਦੇ ਵਿੱਚ ਸੇਮ ਆ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਪਹਿਲਾ ਕਲਰ ਇਹ ਸੀਗਾ, ਚਾਰ ਕਲਰ ਨੇ ਇਹਦੇ ਵਿੱਚ, ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਅਗਲਾ ਕਲਰ ਤੁਸੀਂ ਚੈੱਕ ਕਰੋ, ਅਲੱਗ-ਅਲੱਗ ਨੇ। ਇਹ ਪਤਾ ਕੀ ਹੈ, ਇਹ ਲਿਫਾਫੇ ਉਹ ਚਾੜੇ ਹੋਏ ਨੇਗੇ ਮੋਟੇ ਥੋੜੇ ਜਿਹੇ ਟਰਾਂਸਪੇਰੈਂਟ ਜਿਹੇ। ਆਹ ਦੇਖੋ ਜੀ, ਆਹ ਕਲਰ ਕਿੰਨਾ ਜ਼ਿਆਦਾ ਸੋਹਣਾ। ਸੂਟ ਹੈਗੇ ਨੇ ਦੋ ਦੋ,
ਦੋ ਦੋ ਨੇ।
ਦੋ ਦੋ ਸੂਟ ਹੈਗੇ ਨੇਗੇ।
ਕਿਹਨਾਂ ਦਾ ਪਹਿਲਾਂ ਆ ਗਿਆ ਦੱਸ।
ਆਹ ਦੇਖੋ ਸ਼ਾਈਨ ਕਿੰਨੀ ਹੈਗੀ ਕੱਪੜੇ 'ਚ, ਦੇਖੋ ਤੁਸੀਂ। ਜਿਹੜੀ ਸਲਵਾਰ ਹੈ ਉਹ ਵੀ ਇੰਨੀ ਜ਼ਿਆਦਾ ਸੋਹਣੀ ਹੈ, ਪਿਓਰ ਪਸ਼ਮੀਨੇ ਦੀ। 1650 ਪ੍ਰਾਈਸ ਹੈ, ਇੰਨੇ ਠੀਕ ਪ੍ਰਾਈਸ ਦੇ ਵਿੱਚ ਇੰਨੇ ਸੋਹਣੇ ਸੂਟ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੇ ਹੈਗੇ। ਲਓ ਜੀ, ਦੇਖੋ ਪ੍ਰਿੰਟ ਇੱਦਾਂ ਇਹਦੀ ਮੈਚਿੰਗ ਹੈ। ਤੁਸੀਂ ਕੰਮ ਕਰਵਾਉਣਾ ਕੰਮ ਕਰਵਾ ਲਓ ਸਲਵਾਰ ਤੇ, ਨਹੀਂ ਕਰਵਾਉਣਾ ਤਾਂ ਤੁਸੀਂ ਇੱਦਾਂ ਹੀ ਸਟਿਚ ਕਰਵਾ ਲਓ, ਬਹੁਤ ਜ਼ਿਆਦਾ ਸੋਹਣੇ ਬਣ ਜਾਣਗੇ ਐਵੇਂ ਵੀ।
ਇਹ ਵੀ ਸੇਮ ਹੈ।
ਤੇ ਇਹਦਾ ਕਲਰ ਵੀ ਹੈ ਜਿਹੜਾ ਸੇਮ ਆ ਰਿਹਾ ਹੈਗਾ ਤੇ ਪ੍ਰਾਈਸ ਰਹੇਗਾ 1650। ਦੁਪੱਟਾ ਕੋਈ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਆਪਣਾ ਫਾਸਟਲੀ ਆਰਡਰ ਕਰ ਦਿਓ ਕਿਉਂਕਿ ਫਿਰ ਸੂਟ ਮਿਲਦੇ ਨਹੀਂ ਹੈਗੇ, ਹਨਾ।
ਹਾਂ, ਫਿਰ ਇਹ ਦੋ ਦੋ ਨੇ।
ਹਾਂ, ਨਾਲੇ ਸੂਟ ਹੀ ਦੋ ਦੋ ਨੇਗੇ। ਦੇਖੋ ਸਾਰੇ ਕਲਰ ਇੰਨੇ ਸੋਹਣੇ ਨੇ, ਅਲੱਗ ਜਿਹਾ ਕਲਰ ਹੈ। ਕਈ ਭੈਣਾਂ ਕਹਿੰਦੇ ਨੇ ਸਾਡੇ ਕੋਲ ਇਹ ਕਲਰ ਹੈਗੇ ਨੇਗੇ ਨਾ, ਜਿੰਨੇ ਮੇਰੀ ਬੁਟੀਕ ਦੇ ਵਿੱਚ ਰੰਗ ਨੇ ਸਾਰਿਆਂ ਦੇ ਅਲੱਗ-ਅਲੱਗ ਕਲਰ ਹੁੰਦੇ ਨੇਗੇ ਤੇ ਕੋਈ ਨਹੀਂ ਜਿਵੇਂ ਹੁਣ ਫਰਕ ਰਹਿ ਜਾਂਦਾ ਕਲਰ ਦਾ। ਦੇਖੋ ਇਹਦੀ ਸ਼ਰਟ ਹੈ, ਇਹ ਬਾਟਮ ਰਹੇਗੀ ਇਸ ਤਰ੍ਹਾਂ ਦੀ, ਇੱਦਾਂ ਦੀ ਮੈਚਿੰਗ ਹੈ। ਤੁਸੀਂ ਦੇਖੋ ਸੂਟ ਦੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਮੈਚਿੰਗ ਕਰਕੇ ਦਿਖਾ ਦਿੰਦੀ ਹਾਂ। ਮੈਚਿੰਗ ਸੂਟ ਨੇ ਕਿਉਂਕਿ ਬਹੁਤ ਬਾਹਲੇ ਜਿਹੜੇ ਟ੍ਰੈਂਡ ਦੇ ਵਿੱਚ ਸੂਟ ਨੇਗੇ ਹੈ ਨਾ, ਉਹ ਮੈਚਿੰਗ ਨੇ ਅੱਜ ਦੇ ਟਾਈਮ। ਮੈਂ ਤੁਹਾਨੂੰ ਸਹੀ ਉਹ ਕਰ, ਆਪਾਂ ਕੋਈ ਸੇਲ ਕਰਨ ਦੇ ਮਾਰੇ ਨਹੀਂ ਕਹਿੰਦੇ ਹੈ ਨਾ, ਪਰ ਜਿਹੜੀ ਚੀਜ਼ ਆਲ ਓਵਰ ਆ ਰਹੀ ਹੈ ਹਨਾ, ਉਹਨੂੰ ਤੁਸੀਂ ਆਲ ਓਵਰ ਹੀ ਬਣਾਓ, ਕਿਉਂਕਿ ਮੈਚਿੰਗ ਵੀ ਕਰੋ ਸੂਟ ਸਾਰੇ ਤਰ੍ਹਾਂ ਦੇ ਤੁਸੀਂ ਮਿਕਸ ਰੱਖਿਆ ਕਰੋ। ਸਾਰੇ ਮੈਚਿੰਗ ਵੀ ਨਹੀਂ ਵਧੀਆ ਲੱਗਦੇ ਹੁੰਦੇ, ਸਾਰੇ ਆਲ ਓਵਰ ਵੀ ਨਹੀਂ ਵਧੀਆ ਲੱਗਦੇ ਹੁੰਦੇ। ਜਿਵੇਂ ਤੁਹਾਡੀ ਚੋਇਸ ਹੈ ਕਿ ਤੁਸੀਂ ਮੈਚਿੰਗ ਵੀ ਲੈ ਲਓ, ਆਲ ਓਵਰ ਵੀ ਲੈ ਲਓ।
ਇਹ ਵੀ ਸੇਮ ਹੈ।
ਕਲਰ ਪ੍ਰਿੰਟ ਹੈਗਾ ਜਿਹੜਾ ਸੇਮ ਆ ਰਿਹਾ ਹੈਗਾ, ਬਿਲਕੁਲ ਕੋਈ ਫਰਕ ਨਹੀਂ ਹੈਗਾ। ਤੇ ਲਾਸਟ ਕਲਰ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਪਾਂ ਲੋ ਬ੍ਰਾਂਡ ਕੋਈ ਨਹੀਂ ਲੈ ਕੇ ਆਉਂਦੇ ਹੈਗੇ ਕਿਉਂਕਿ ਐ ਹੁੰਦਾ ਵੀ ਨਾ ਕੋਈ ਲਾਂਭਾ ਨਾ ਆ ਜੇ, ਹਨਾ। ਇੰਨੇ ਵਧੀਆ ਕਸਟਮਰ ਬਣੇ ਹੋਏ ਨੇਗੇ ਆਪਣੇ ਸਾਰੇ।
ਤਾਂ ਕਰਕੇ ਫਿਰ ਐਂ ਹੁੰਦਾ ਵੀ ਆਪਾਂ ਵਧੀਆ ਹੀ ਲੈ ਕੇ ਆਈਏ, ਜਦੋਂ ਆਪਣੇ ਤੋਂ ਕਸਟਮਰ ਵਧੀਆ ਲੈ ਰਿਹਾ ਹੈਗਾ ਤੇ ਆਪਾਂ ਵਧੀਆ ਲੈ ਕੇ ਆਈਏ, ਲੋ ਬ੍ਰਾਂਡ ਨਹੀਂ ਆਪਾਂ ਰੱਖਦੇ। ਫਿਰ ਉਹ ਚੀਜ਼ ਇੱਥੇ ਸਟੱਕ ਹੋਇਆ ਪਿਆ ਰਹੂਗਾ ਨਾ, ਸੋਲਡ ਨਹੀਂ ਹੁੰਦਾ ਹੈਗਾ ਸਟਾਕ, ਫਿਰ ਔਖਾ ਹੋ ਜਾਂਦਾ। ਲਓ ਜੀ, ਚਾਰ ਸੂਟ ਸੀਗੇ, ਚਾਰੇ ਕਲਰ ਇੰਨੇ ਕੁ ਸੋਹਣੇ ਨੇ ਜਿੰਨੇ ਵੀ ਤੁਸੀਂ ਕਹਿ ਦਿਓ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ, ਕਲਰ ਸਾਰੇ ਬਹੁਤ ਸੋਹਣੇ ਨੇ। ਸਿਲਾਈ ਕਰਾਉਣਾ ਸਿਲਾਈ ਕਰਵਾ ਲਓ ਸਾਡੇ ਕੋਲੋਂ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ ਲਓ। ਦੁਪੱਟਾ ਕੋਈ ਨਹੀਂ ਹੈਗਾ, ਜੇ ਤੁਸੀਂ ਦੁਪੱਟਾ ਇਹਦੇ ਨਾਲ ਰਖਵਾਓਗੇ, ਡਾਈ ਕਰਵਾਓਗੇ ਤਾਂ ਉਹਦੇ ਐਕਸਟਰਾ ਚਾਰਜਿਸ ਹੋਣਗੇ, ਠੀਕ ਹੈ ਜੀ। ਮੈਂ ਪਹਿਲੀ ਜਿਹੜੀ ਗੱਲ ਆ ਤੁਹਾਨੂੰ ਕਲੀਅਰ ਕਰਦਾ ਵੀ ਉਹਦੇ ਐਕਸਟਰਾ ਚਾਰਜਿਸ ਹੋਣਗੇ, ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਪ੍ਰਾਈਸ ਰਹੇਗਾ 1650। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸੋਹਣੇ ਲੱਗੇ ਹੋਣਗੇ, ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਕਿਸੇ ਵੀ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾਉਣਾ ਗਾ ਉਵੇਂ ਕਰਵਾ ਸਕਦੇ ਹੋ, ਕੋਈ ਪਿਕ ਸ਼ੇਅਰ ਕਰ ਦਿਓ, ਉੱਦਾਂ ਆਪਾਂ ਸੇਮ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।